ਜਿਵੇਂ ਇੰਡੀਆ 'ਚ ਆਦਤ ਪਈ ਹੁੰਦੀ ਹੈ ਵੀ ਸਿੱਧੀ ਸੜਕ ਖਾਲੀ ਹੈਗੀ ਹੈ, ਜਿੱਥੇ 110 ਦੀ ਸਪੀਡ ਹੈਗੀ ਹੈ ਨਾ ਹਾਈਵੇ ਦੀ ਮੈਕਸਿਮਮ, ਉੱਥੇ ਹਜ਼ੂਰ ਦੇਖਿਆ ਵੀ ਜਗ੍ਹਾ ਖਾਲੀ ਆ, ਆਪਾਂ ਇੱਥੇ ਯੂ ਟਰਨ ਮਾਰ ਕੇ ਤੇ ਦੂਜੇ ਪਾਸੇ ਚਲੇ ਜਾਓ, ਵੀ 5-7 ਕਿਲੋਮੀਟਰ ਦਾ ਗੇੜਾ ਪਊਗਾ।
ਹਾਂਜੀ।
ਕਿਉਂਕਿ ਜੋ ਹਿੰਦੁਸਤਾਨੀ ਮਾਨਸਿਕਤਾ ਹੈਗੀ ਹੈ, ਉਹ ਉਹਨਾਂ ਨੇ ਉਜਾਗਰ ਕੀਤੀ। ਉੱਥੇ ਯੂ ਟਰਨ ਮਾਰਿਆ ਤੇ ਕਾਰ ਪੂਰੀ ਸਪੀਡ ਨਾਲ ਆ ਕੇ ਉਹਦੇ ਨੀਚੇ ਪਿਛਲੀ ਬੈਕ ਸਾਈਡ ਟਰਾਲੇ ਦੇ ਟ੍ਰੇਲਰ ਦੇ ਨੀਚੇ ਵੜ ਗਈ। ਤੇ ਬਾਕੀ ਉਸ ਤੋਂ ਬਾਅਦ ਤੁਸੀਂ ਉਹਨਾਂ ਦਾ ਮਤਲਬ ਜਿੱਥੇ ਉਹ ਖੜੇ, ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋਵੋਗੇ ਕਿਵੇਂ ਸ਼ੇਮਲੈਸਲੀ ਬੰਦਾ ਖੜਾ ਹੈ, ਵੀ ਇਹਨਾਂ ਨੇ ਬ੍ਰੇਕ ਨਹੀਂ ਲਾਈ, ਵਿੱਚ ਆ ਕੇ ਵੱਜੇ। ਜਿਵੇਂ ਹਿੰਦੁਸਤਾਨ 'ਚ ਹੁੰਦਾ ਵੀ ਤੁਸੀਂ ਆਪਣੀ ਜਾਨ ਬਚਾਉਣੀ ਹੈ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਹਾਂਜੀ। ਮੈਂ ਤਾਂ ਮੁੜਨ ਲੱਗਿਆ ਸੀ, ਤੁਸੀਂ ਹਾਰਨ ਕਿਉਂ ਨਹੀਂ ਮਾਰਿਆ?
ਵੀ ਮੈਂ ਇੰਡੀਕੇਟਰ ਦਿੱਤਾ ਸੀ, ਸੜਕ ਸਾਡੇ ਬਾਪ ਦੀ ਹੋ ਗਈ ਸੀ।
ਦੇਖੋ, ਕਰਨ ਔਜਲੇ ਦਾ ਗਾਣਾ ਨਹੀਂ ਭਾਜੀ, ਕਹਿੰਦਾ ਜਿਸ ਰੋਡ ਉੱਤੇ ਚੱਲੇ ਉਹ ਰੋਡ ਜੱਟ ਦਾ।
ਤੇ।